ਦੇਖੋ, 1 ਤਰੀਕ ਰਾਤ ਨੂੰ ਸਾਡੇ ਧਿਆਨ 'ਚ ਇਹ ਮਾਮਲਾ ਆਇਆ। ਉਸ ਪਿੰਡ ਦੇ ਜਿਹੜੇ ਵਸਨੀਕ ਸੀਗੇ, ਉਹਨਾਂ ਨੇ ਮੈਨੂੰ ਇੰਤਕਾਲ ਦੀ ਕਾਪੀ ਭੇਜੀ ਵੀ ਗੁਰਦੁਆਰਾ ਅੰਬ ਸਾਹਿਬ ਦੀ ਜਿਹੜੀ ਜ਼ਮੀਨ ਹੈ ਉਹਦਾ ਤਬਾਦਲਾ ਕਿਸੇ ਹੋਰ ਦੇ ਨਾਂ ਹੋ ਗਿਆ। ਪੁੱਛਿਆ ਸੀਗਾ ਮੈਨੇਜਰ ਸਾਹਿਬ ਨੂੰ, ਉਹ ਕਹਿੰਦੇ ਵੀ ਮੈਂ ਇਹੋ ਜਿਹਾ ਕੰਮ ਹੀ ਨਹੀਂ ਕਰਿਆ, ਕਹਿੰਦੇ ਕੋਈ ਰਜਿਸਟਰੀ ਹੋਈ ਨਹੀਂ, ਉਹਦਾ ਝੂਠ ਬੋਲ ਗਏ। ਉਹ ਤਾਂ ਫਿਰ ਅਗਲੇ ਦਿਨ ਜਦੋਂ ਰਜਿਸਟਰੀ ਸਾਹਮਣੇ ਆ ਗਈ ਤਾਂ ਫਿਰ ਸਾਰਾ ਕੁਝ ਸੱਚਾਈ ਸਾਹਮਣੇ ਆ ਗਈ।
ਮਾਮਲਾ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਦਾ ਹੈ, ਜਿਸ ਨੂੰ ਉੱਥੇ ਦੇ ਹੀ ਮੈਨੇਜਰ ਵੱਲੋਂ ਵੇਚਿਆ ਜਾਂਦਾ ਹੈ। ਹਾਲਾਂਕਿ ਇਸ ਨੂੰ ਲੈ ਕੇ ਐਸਜੀਪੀਸੀ ਵੱਲੋਂ ਕਾਰਵਾਈ ਕੀਤੀ ਗਈ ਹੈ, ਮੈਨੇਜਰ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਹੁਣ ਇਸ ਨੂੰ ਰਿਟਨ ਸ਼ਿਕਾਇਤ ਦੇ ਤੌਰ ਤੇ ਪੁਲਿਸ ਨੂੰ ਵੀ ਕੰਪਲੇਂਟ ਦਿੱਤੀ ਗਈ ਹੈ ਤਾਂ ਕਿ ਕਾਨੂੰਨੀ ਕਾਰਵਾਈ ਹੋਵੇ। ਵਿਭਾਗੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਉੱਥੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਇੱਕ ਪੱਤਰ ਦਿੱਤਾ ਗਿਆ ਤਾਂ ਕਿ ਰਜਿਸਟਰੀ ਰੱਦ ਕਰਵਾਈ ਜਾ ਸਕੇ। ਇਸ ਸਾਰੇ ਮਾਮਲੇ ਨੂੰ ਚੱਕਣ ਵਾਲੇ Parvinder Sohana ਸਾਡੇ ਨਾਲ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸੋਹਾਣਾ ਸਾਹਿਬ, ਜਿਹੜੀ ਹੈ ਤੁਹਾਡੇ ਵੱਲੋਂ ਸਭ ਤੋਂ ਪਹਿਲਾਂ ਇਹ ਕੰਪਲੇਂਟ ਜਾਂਦੀ ਹੈ, ਕਿਵੇਂ ਇਹ ਸਾਰਾ ਮਾਮਲਾ ਪਤਾ ਲੱਗਿਆ?
ਦੇਖੋ, 1 ਤਰੀਕ ਰਾਤ ਨੂੰ ਸਾਡੇ ਧਿਆਨ 'ਚ ਇਹ ਮਾਮਲਾ ਆਇਆ। ਉਸ ਪਿੰਡ ਦੇ ਜਿਹੜੇ ਵਸਨੀਕ ਸੀਗੇ, ਉਹਨਾਂ ਨੇ ਮੈਨੂੰ ਇੰਤਕਾਲ ਦੀ ਕਾਪੀ ਭੇਜੀ ਵੀ ਗੁਰਦੁਆਰਾ ਅੰਬ ਸਾਹਿਬ ਦੀ ਜਿਹੜੀ ਜ਼ਮੀਨ ਹੈ ਉਹਦਾ ਤਬਾਦਲਾ ਕਿਸੇ ਹੋਰ ਦੇ ਨਾਂ ਹੋ ਗਿਆ। ਤੇ 2 ਤਰੀਕ ਨੂੰ ਅਸੀਂ ਸਵੇਰੇ ਉਹ ਰਿਕਾਰਡ ਕਢਾਇਆ ਤੇ ਨਾਲ ਦੀ ਨਾਲ ਅਸੀਂ ਇੱਕ ਲਿਖਤੀ ਕੰਪਲੇਂਟ ਮਾਨਯੋਗ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਜਿਹੜੇ ਸਾਡੇ ਪ੍ਰਧਾਨ ਨੇ ਉਹਨਾਂ ਨੂੰ ਕੀਤੀ ਤੇ ਉਸੇ ਦਿਨ ਹੀ ਵਿਭਾਗੀ ਕਾਰਵਾਈ ਸ਼ੁਰੂ ਹੋ ਗਈ। ਤੇ 3 ਤਰੀਕ ਨੂੰ ਜਿਹੜੀ ਟੀਮ ਆਈ, ਟੀਮ ਨੇ ਫਿਰ ਸਾਰਾ ਉਹ ਖੰਗਾਲਿਆ ਰਿਕਾਰਡ। ਜਦੋਂ ਰਿਕਾਰਡ ਖੰਗਾਲਿਆ ਤਾਂ ਉਹਦੇ ਵਿੱਚ ਜਿਹੜੀ ਮੈਨੇਜਰ ਉੱਥੋਂ ਦਾ ਰਜਿੰਦਰ ਸਿੰਘ, ਉਹਨੇ ਜਿਹੜਾ ਇਹ ਘਪਲਾ ਕਰਿਆ ਔਰ ਉਹ ਸਾਹਮਣੇ ਆ ਗਿਆ ਤੇ ਉਹਦੇ ਜਿਹੜੀ ਵਿਭਾਗੀ ਕਾਰਵਾਈ ਉਹ 'ਤੇ ਹੋ ਗਈ, ਉਹਨੂੰ ਮੁੱਢਲੇ ਤੌਰ 'ਤੇ ਸਸਪੈਂਡ ਕਰਤਾ ਤੇ ਨਾਲ ਦੀ ਨਾਲ ਇੱਕ ਕਾਨੂੰਨੀ ਕਾਰਵਾਈ ਉਹਦਾ ਕੱਲ੍ਹ ਵਫਦ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹ ਮਿਲਿਆ ਤੇ ਉਹ ਵਫਦ ਨੇ ਅੱਗੇ ਜਿਹੜੀ ਹੈ ਮੇਰੇ ਖਿਆਲ ਨਾਲ ਹੁਣ ਜਿਹੜੀ ਕਾਨੂੰਨੀ ਪ੍ਰਕਿਰਿਆ ਉਹਦੇ 'ਚ ਭਾਵੇਂ ਉਹ ਰਜਿਸਟਰੀ ਤੁੜਵਾਉਣ ਦੀ ਤੇ ਦੂਜੀ ਜੋ ਉਹਨੇ ਧੋਖਾਧੜੀ ਕਰੀ ਹੈ ਉਹਦੀ ਵੀ ਕੰਪਲੇਂਟ ਕੱਲ੍ਹ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਗਈ।
ਜਦ ਤੁਹਾਨੂੰ ਪੂਰਾ ਮਾਮਲਾ ਪਤਾ ਲੱਗਿਆ ਤਾਂ ਇਹ ਪਤਾ ਲੱਗ ਗਿਆ ਸੀ ਕਿ ਮੈਨੇਜਰ ਦਾ ਰੋਲ ਹੈ ਜਾਂ ਕੁਝ ਨਹੀਂ ਹਜੇ ਪਤਾ ਲੱਗਿਆ, ਕੇਵਲ ਇਹੀ ਸੀ ਇਨਫੋਰਮੇਸ਼ਨ ਕਿ ਜ਼ਮੀਨ ਜ਼ਰੂਰ ਉਹਦੇ ਨਾਮ ਹੋ ਗਈ? ਤੁਸੀਂ
ਦੇਖੋ, ਸਭ ਤੋਂ ਪਹਿਲਾਂ ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਵੀ ਸਾਡੀ ਤਾਂ ਨੌਲੇਜ 'ਚ ਨਹੀਂ, ਕਿਉਂਕਿ ਸਾਡੇ ਉੱਥੇ ਦੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ, ਦੋਨਾਂ ਦੇ ਧਿਆਨ 'ਚ ਨਹੀਂ ਸੀਗਾ, ਕਿਉਂਕਿ ਖਰੀਦ ਫਰੋਖਤ ਲਈ ਵੇਚਣ ਲਈ ਕਮੇਟੀਆਂ ਬਣਦੀਆਂ, ਕਮੇਟੀਆਂ ਦੇ ਰਾਹੀਂ ਫਿਰ ਹੁੰਦੀ ਹੈ। ਜਦੋਂ ਰਜਿਸਟਰੀ ਅਸੀਂ ਕਢਾਈ ਉਹਦੇ 'ਚ ਇੱਕ ਲੈਟਰ ਸੀਗਾ, ਉਹ ਲੈਟਰ ਜਦੋਂ ਹੁਣ ਘੋਖ ਹੋਈ, ਪੜਤਾਲ ਹੋਈ ਤਾਂ ਉਹਦੇ 'ਚ ਉਹ ਜਾਲੀ ਪਾਇਆ ਗਿਆ।
ਉਹ ਜਾਲੀ ਲੈਟਰ ਸੀ ਜਿਹਦੇ ਕਰਕੇ ਹੋਇਆ।
ਹਾਂ, ਹਾਂਜੀ ਹਾਂਜੀ ਹਾਂਜੀ। ਉਹ
ਅੱਛਾ, ਜਿਨ੍ਹਾਂ ਨੇ ਖਰੀਦੀ ਆ ਉਹ ਕੌਣ ਨੇ, ਉਹਨਾਂ ਦਾ ਵਿਅਕਤੀ ਦਾ ਪਤਾ ਲੱਗਾ? ਕਿਉਂਕਿ ਹਰਜਿੰਦਰ ਸਿੰਘ ਧਾਮੀ ਹੋਣੀ ਉਹਨਾਂ ਵੀ ਜਦ ਚਰਚਾ ਕੀਤੀ ਗਈ, ਉਹਨਾਂ ਨੇ ਵੀ ਉਹਨਾਂ ਦਾ ਨਾਮ ਨਹੀਂ ਦੱਸ ਪਾਇਆ, ਹਜੇ ਕਲੀਅਰ ਨਹੀਂ ਪਤਾ ਲੱਗ ਰਿਹਾ ਕੌਣ ਹੈ ਵਿਅਕਤੀ ਉਹ।
ਦੇਖੋ, ਉਸ ਪਿੰਡ ਦੇ ਹੀ ਆ, ਉਹਨਾਂ ਦੇ ਬਜ਼ੁਰਗਾਂ ਹੀ ਵੱਲੋਂ ਇਹ ਜਿਹੜੀ ਜ਼ਮੀਨ ਸੀਗੀ ਦਾਨ ਕਰੀ ਗਈ ਸੀ ਪਹਿਲਾਂ ਗੁਰਦੁਆਰਾ ਸਾਹਿਬ ਨੂੰ, ਤੇ ਕੁਛ ਜਿਹੜੀ ਜਗ੍ਹਾ ਰਹਿ ਗਈ ਸੀਗੀ ਉਹ ਪਿੰਡ 'ਚ ਹੈ, ਕਬਜ਼ੇ ਦੱਸਣ ਮੁਤਾਬਕ ਉਹਨਾਂ ਦੇ ਆ ਅੱਜ। ਸੋ ਕਈ ਤਰ੍ਹਾਂ ਦੇ ਸ਼ੰਕੇ ਪੈਦਾ ਕਰਦਾ, ਜੋ ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਨਾਲ ਧੋਖਾਧੜੀ ਹੋਈ ਹੈ ਤੇ ਉਹ ਉਹਨਾਂ ਤੋਂ ਦਬਕੇ ਮਾਰਦਾ ਸੀਗਾ ਮੈਨੇਜਰ ਜਾ ਕੇ ਵੀ ਅਸੀਂ ਜਗ੍ਹਾ ਤੁਹਾਤੋਂ ਖਾਲੀ ਕਰਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ, ਉਹ ਕਰਾਂਗੇ। ਸੋ ਡਰਦਿਆਂ ਨੇ ਹੀ ਇਹ ਰਜਿਸਟਰੀ ਕਰਾਈ, ਉਹਨਾਂ ਨਾਲ ਵੀ ਧੋਖਾ ਹੋਇਆ।
ਕਿੰਨੇ ਕੁ ਲੱਖ ਦਾ ਮਾਮਲਾ ਹੈ? ਕਿੰਨੇ ਕਰੋੜਾਂ ਦਾ?
ਦੇਖੋ, 1 ਕਰੋੜ 32 ਲੱਖ ਦੀ ਰਜਿਸਟਰੀ ਹੈ ਔਰ 1 ਕਰੋੜ 32 ਲੱਖ ਰੁਪਈਏ ਦਾ ਉਹਨਾਂ ਨਾਲ ਧੋਖਾਧੜੀ ਹੋਈ ਹੈ। ਬਾਕੀ ਪੁਲਿਸ ਮੈਟਰ ਹੈ, ਪੁਲਿਸ ਇਹਦੀ ਘੋਖ ਕਰ ਰਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੀ ਘੋਖ ਕਰ ਰਹੀ ਹੈ, ਤੋ ਸੱਚਾਈ ਆਉਣ ਵਾਲੇ ਦਿਨਾਂ ਤੁਹਾਡੇ ਸਾਹਮਣੇ ਆ ਜਾਏਗੀ।
ਤੁਸੀਂ ਸਿੱਧਾ ਸ਼ਿਕਾਇਤ ਕੀਤੀ ਜਾਂ ਪਹਿਲਾਂ ਜਿਹੜੀ ਹੈ ਰਾਬਤਾ ਕਰਨ ਦੀ ਮੈਨੇਜਰ ਨਾਲ ਜਾਂ ਹੋਰਾਂ ਨਾਲ ਵੀ ਕੋਸ਼ਿਸ਼ ਕੀਤੀ? ਕਿਉਂਕਿ ਇਸ ਉੱਤੇ ਕਿਉਂਕਿ ਤੁਹਾਡੇ ਸੰਬੰਧ ਲਗਾਤਾਰ ਸਭ ਨਾਲ ਸਹੀ ਆ, ਤੁਸੀਂ ਹਲਕੇ ਦੇ ਇੰਚਾਰਜ ਹੋ, ਚਾਹੇ ਉਹ ਐਸਜੀਪੀਸੀ ਮੈਂਬਰ ਹੋਵੇ ਜਾਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਹੋਣ, ਹਰ ਕਿਸੇ ਨਾਲ ਤੁਹਾਡੇ ਜਿਹੜੇ ਸੰਬੰਧ ਸਹੀ ਸੀ। ਕਿਤਾ ਇਹਨਾਂ ਨਾਲ ਵੀ ਗੱਲਬਾਤ ਹੋਈ ਸਾਰੀ?
ਦੇਖੋ, ਪੁੱਛਿਆ ਸੀਗਾ ਮੈਨੇਜਰ ਸਾਹਿਬ ਨੂੰ, ਉਹ ਕਹਿੰਦੇ ਵੀ ਮੈਂ ਇਹੋ ਜਿਹਾ ਕੰਮ ਹੀ ਨਹੀਂ ਕਰਿਆ, ਕਹਿੰਦੇ ਕੋਈ ਰਜਿਸਟਰੀ ਹੋਈ ਨਹੀਂ, ਉਹ ਤਾਂ ਝੂਠ ਬੋਲ ਗਏ। ਉਹ ਤਾਂ ਫਿਰ ਅਗਲੇ ਦਿਨ ਜਦੋਂ ਰਜਿਸਟਰੀ ਸਾਹਮਣੇ ਆ ਗਈ ਤਾਂ ਫਿਰ ਸਾਰਾ ਕੁਝ ਸੱਚਾਈ ਸਾਹਮਣੇ ਆ ਗਈ।
ਹੁਣ ਕਿਵੇਂ ਦੀ ਕਾਰਵਾਈ ਰਹਿ ਰਹੀ ਹੈ?
ਵੀ ਦੇਖੋ, ਕਾਰਵਾਈ ਤਾਂ ਇਹੀ ਹੈ, ਗੁਰੂ ਘਰ ਦੀ ਜ਼ਮੀਨ ਨੂੰ ਇੱਦਾਂ ਵੇਚਣ ਲੱਗੇ ਤਾਂ ਬਹੁਤ ਗਲਤ ਗੱਲ ਹੈ ਇਹ। ਔਰ ਮੈਂ ਧੰਨਵਾਦ ਵੀ ਕਰਦਾ ਧਾਮੀ ਸਾਹਿਬ ਦਾ, ਉਹਨਾਂ ਨੇ ਫੌਰੀ ਤੌਰ ਤੇ ਐਕਸ਼ਨ ਲੈ ਕੇ ਜਿਹੜੀ ਇਹ ਜਾਂਚ ਕੀਤੀ।
ਲੱਗਦਾ ਕਿ ਹੋਰ ਇਨਵੋਲਵਮੈਂਟ ਹੋ ਸਕਦੀ ਹੈ ਜਾਂ ਇਕੱਲੇ ਸਿਰਫ ਮੈਨੇਜਰ ਦੀ?
ਦੇਖੋ, ਇਹ ਜਾਂਚ ਦਾ ਵਿਸ਼ਾ ਵੀ ਜਿੱਥੋਂ ਤੱਕ ਸਮਝ ਕੰਮ ਕਰਦੀ ਹੈ, ਹਰੇਕ ਵਿਅਕਤੀ ਇਹੀ ਕਹਿ ਰਿਹਾ ਵੀ ਮੈਨੇਜਰ ਇਕੱਲਾ ਨਹੀਂ ਕਰ ਸਕਦਾ, ਉਹਦੇ ਨਾਲ ਕੋਈ ਨਾ ਕੋਈ ਬੈਕਬੋਨ ਹੈ। ਸੋ ਉਹ ਸਾਹਮਣੇ ਆ ਜਾਏਗੀ ਆਉਣ ਵਾਲੇ ਦਿਨ।
ਇਲਾਕੇ ਦਾ ਕੋਈ ਮਿਲਿਆ ਹੋ ਸਕਦਾ, ਕੋਈ ਇੱਥੇ ਮੈਂਬਰ ਜਾਂ ਕੋਈ ਹੋਰ, ਜਾਂ ਸਿਰਫ ਅੰਦਰੋਂ ਅੰਦਰੂਨੀ ਵਿਵਾਦ?
ਨਹੀਂ, ਇਹ ਸ਼੍ਰੋਮਣੀ ਕਮੇਟੀ ਦੇ ਵਿੱਚ ਹੀ ਜਿਹੜੇ ਕੋਈ ਨਾ ਕੋਈ ਨਿਕਲੇਗਾ, ਇਹ ਜਿੱਥੋਂ ਤੱਕ ਸਾਨੂੰ ਉਮੀਦ ਹੈ।
ਤੁਸੀਂ ਸਹਿਯੋਗ ਦੇ ਰਹੇ ਹੋ ਪੂਰੀ ਤਰ੍ਹਾਂ?
ਦੇਖੋ, ਸਾਡੇ ਵੱਲੋਂ ਤਾਂ ਕਿਉਂਕਿ ਸਾਡਾ ਗੁਰੂ ਘਰ ਹੈ ਉਹ ਸਾਡਾ, ਕਿਉਂਕਿ ਪਹਿਲਾਂ ਉੱਥੇ ਜਿਹੜੀ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਮ ਕਰਦੀ ਸੀਗੀ, ਬਾਅਦ ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਇਆ ਇਹਦਾ ਜਿਹੜਾ ਸਾਂਭ ਸੰਭਾਲ ਹੈ। ਸੋ ਇਸ ਕਰਕੇ ਸਾਡਾ ਤਾਂ ਨਿੱਜੀ ਤੌਰ ਤੇ ਲਾ ਲਓ ਕਿ ਉਸ ਗੁਰੂ ਘਰ ਨਾਲ ਸਾਡੇ ਬਜ਼ੁਰਗਾਂ ਤੋਂ ਕਿਹਾ, ਜਦ ਤੋਂ ਮੈਂ ਜੰਮਿਆ ਅਸੀਂ ਤਾਂ ਉੱਥੇ ਮੱਥਾ ਟੇਕਦੇ ਆ ਰਹੇ ਹਾਂ, ਸਾਡੀ ਆਸਥਾ ਲੋਕਾਂ ਦੀ ਉਸ 'ਚ।
ਵਿਵਾਦ ਪਹਿਲਾਂ ਵੀ ਕਹਿੰਦੇ ਮੈਨੇਜਰ ਸਾਹਿਬ ਨਾਲ ਜੁੜੇ ਰਹੇ ਨੇ ਬਹੁਤ ਸਾਰੇ, ਪਹਿਲਾਂ ਵੀ ਕਈ ਵਾਰ ਬਦਲੀ ਦੀ ਚਰਚਾ ਰਹੀ ਆ ਜਾਂ ਕੁਝ ਸੀ ਪਹਿਲਾਂ?
ਦੇਖੋ, ਸਾਡੇ ਤਾਂ ਕਦੇ ਧਿਆਨ 'ਚ ਨਹੀਂ ਆਇਆ, ਪਰ ਹੁਣ ਨਿਕਲ ਕੇ ਆ ਰਿਹਾ ਵੀ ਇਹ ਜਿੱਥੇ ਵੀ ਰਿਹਾ ਵਿਵਾਦਿਤ ਰਿਹਾ।
ਸੋ ਬਹੁਤ ਬਹੁਤ ਧੰਨਵਾਦ ਆ। ਸੋ Parvinder Sohana ਸੀ ਸਾਡੇ ਨਾਲ ਗੱਲ ਕਰ ਰਹੇ ਸੀਗੇ, ਜਿਹੜੇ ਅੰਬ ਸਾਹਿਬ ਗੁਰਦੁਆਰਾ ਸਾਹਿਬ ਦੀ ਜ਼ਮੀਨ ਮਾਮਲੇ ਨੂੰ ਲੈ ਕੇ, ਕਿਉਂਕਿ ਉਸ ਮਾਮਲੇ ਦੇ ਵਿੱਚ ਆਖਿਰਕਾਰ ਐਸਜੀਪੀਸੀ ਵੱਲੋਂ ਕਾਰਵਾਈ ਕੀਤੀ ਗਈ ਹੈ, ਕਾਨੂੰਨੀ ਤੌਰ ਤੇ ਕਾਰਵਾਈ ਕੀਤੀ ਜਾ ਰਹੀ ਹੈ, ਮਾਮਲਾ ਦਰਜ ਕਰਾ ਕੇ ਕਾਰਵਾਈ ਕੀਤੀ ਜਾਣੀ ਹੈ ਤੇ ਉਸ ਦੇ ਨਾਲ ਹੀ ਜਿਹੜਾ ਐਕਸ਼ਨ ਹੈ ਉਹ ਵਿਭਾਗੀ ਤੌਰ ਤੇ ਵੀ ਲਿਆ ਜਾ ਰਿਹਾ ਤਾਂ ਕਿ ਪਤਾ ਲੱਗ ਸਕੇ ਆਖਿਰਕਾਰ ਇਸ ਦੇ ਪਿੱਛੇ ਹੈ ਕੌਣ, ਕਿਉਂਕਿ ਇਕੱਲਾ ਇੱਕ ਮੈਨੇਜਰ ਇਹ ਜ਼ਮੀਨ ਨੂੰ ਨਹੀਂ ਵੇਚ ਸਕਦਾ। Parvinder Sohana ਦੀ ਨੌਲੇਜ ਦੇ ਵਿੱਚ ਜਦ ਇਹ ਮਾਮਲਾ ਆਇਆ ਤਾਂ ਉਹਨਾਂ ਵੱਲੋਂ ਤੁਰੰਤ ਜਿਹੜੀ ਆ ਐਕਸ਼ਨ ਮੋਡ 'ਚ ਰਹਿੰਦੇ ਨੇ, ਕਾਰਵਾਈ ਹੁੰਦੀ ਹੈ ਤਾਂ ਉਹਦਾ ਨਤੀਜਾ ਅੱਜ ਇਹ ਨਿਕਲਿਆ ਕਿ ਹੁਣ ਉਹ ਮੈਨੇਜਰ ਨੂੰ ਸਸਪੈਂਡ ਕਰ ਦਿੱਤਾ ਗਿਆ, ਅਗਾਊਂ ਕਾਰਵਾਈ ਜਾਰੀ ਹੈ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਕਾਸ਼ਕ, PTC news, Mohali.